ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਆਹਾਂ ਦੇ ਸੀਜ਼ਨ ਚੱਲ ਰਹੇ ਨੇ, ਤਾਂ ਆਪਾਂ ਤੁਹਾਨੂੰ ਉਸ ਵਿਆਹਾਂ ਦੇ ਸੀਜ਼ਨ ਦੇ ਮੱਦੇਨਜ਼ਰ ਇੱਕ ਬਹੁਤ ਹੀ ਸੋਹਣਾ ਮਦਰ ਡਾਟਰ ਦਾ ਕੰਬੋ ਦਿਖਾਉਣ ਜਾ ਰਹੇ ਹਾਂ। ਪਹਿਲਾਂ ਤਾਂ ਤੁਸੀਂ ਇਹਦਾ ਕਲਰ ਚੈੱਕ ਕਰੋ, ਬਹੁਤ ਹੀ ਯੂਨੀਕ ਜਿਹਾ ਕਲਰ ਹੈ ਤੇ ਇਹ ਪਿਓਰ ਸਿਲਕ ਦੇ ਫੈਬਰਿਕ ਤੇ ਬਣੇ ਹੋਏ ਆ ਜੀ ਦੋਨੇ। ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਇਹਦੇ ਵਿੱਚ ਕੱਟ ਦਾਣੇ ਦਾ ਕੰਮ ਹੋਇਆ, ਫੁੱਲੀ ਹੈਂਡ ਵਰਕ ਦਾ ਕੰਮ ਆ, ਕੱਟ ਦਾਣਾ ਲੱਗਿਆ ਹੋਇਆ ਜੀ ਇਹਦੇ ਤੇ, ਤੇ ਦਬਕੇ ਦਾ ਕੰਮ ਹੋਇਆ ਵਾ। ਪਿਓਰ ਸਿਲਕ ਦਾ ਫੈਬਰਿਕ ਰਹੂਗਾ ਜੀ ਤੇ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਹੈ ਤੇ ਦੁਪੱਟੇ ਦੇ ਵਿੱਚ ਵੀ ਆਪਾਂ ਬੂਟੀ ਪਾਈ ਹੋਈ ਹੈ ਸਾਰੇ ਦੁਪੱਟੇ ਦੇ ਵਿੱਚ। ਤੇ ਬਾਕੀ ਤੁਸੀਂ ਫਿਨਿਸ਼ਿੰਗ ਵਰਕ ਦੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਘੇਰੇ ਵਾਲਾ ਆਪਾਂ ਇਹਦੇ ਨਾਲ ਘੱਗਰਾ ਰੈਡੀ ਕੀਤਾ ਹੋਇਆ ਹੈ। 5 ਮੀਟਰ ਦਾ ਘੱਗਰਾ ਇਹਦਾ ਕੱਲਾ, 5 ਮੀਟਰ ਦਾ ਘੱਗਰਾ ਇਹਦਾ ਕੱਲਾ। ਤੁਸੀਂ ਇਹਨੂੰ ਵੱਧ ਘੱਟ ਵੀ ਕਰਵਾ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ। ਸੋ ਇਹਦੀ ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਹੈ, ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਦੀ ਡਾਟਰ ਦਾ ਹੈ ਜੀ, ਇਹ ਵੀ ਓਨਾ ਹੀ ਹੈਵੀ ਬਣਾਇਆ ਹੋਇਆ ਹੈ ਬੱਚੇ ਦਾ ਸੂਟ ਵੀ। ਸੋ ਫੈਬਰਿਕ ਪਿਓਰ ਦਾ ਰਹੂਗਾ, ਤੁਸੀਂ ਪਿਓਰ ਤੇ ਬਣਾਉਣਾ, ਸੈਮੀ ਤੇ ਬਣਾਉਣਾ, ਤੁਹਾਡੀ ਆਪਣੀ ਚੋਇਸ ਹੋਊਗੀ। ਤੁਸੀਂ ਵਰਕ ਨੂੰ ਘੱਟ ਵੱਧ ਕਰਾਉਣਾ, ਉਹ ਵੀ ਤੁਹਾਡੀ ਚੋਇਸ ਹੋਊਗੀ। ਕਲਰ ਵੀ ਤੁਸੀਂ ਆਪਣੀ ਚੋਇਸ ਦਾ ਕਰਵਾ ਸਕਦੇ ਹੋ। ਸੋ ਜਲਦੀ ਜਲਦੀ ਆਰਡਰ ਕਰੋ ਜੀ। ਸਕਰੀਨ ਦੇ ਉੱਪਰ WhatsApp number ਦਿੱਤਾ ਹੋਇਆ, ਸਕਰੀਨਸ਼ਾਟ ਭੇਜ ਕੇ ਤੁਸੀਂ ਇਹਦੇ ਬਾਰੇ ਪੂਰੀ ਡਿਟੇਲ ਲੈ ਸਕਦੇ ਹੋ। Thank you.